ਇੱਥੇ ਸਰਕਾਰ ਦੇ ਪੋਸਟਰ ਤਾਂ ਜ਼ਰੂਰ ਪਹੁੰਚ ਗਏ, ਪਰ ਸਰਕਾਰਾਂ ਨਹੀਂ ਪਹੁੰਚੀਆਂ।
ਤਬਾਹੀ ਦੇ ਗਰਾਊਂਡ ਦੇ ਵਿੱਚ ਸਰਕਾਰ ਛੱਡੋ, ਸਰਕਾਰ ਦਾ ਸੱਸਾ ਵੀ ਹੈ ਨਹੀਂ। ਕਹਿੰਦੇ ਕਣਕ ਪੀਹ ਕੇ ਆਟਾ ਦਿਆ ਕਰਾਂਗੇ। ਮਹਾਰਾਜ ਹੁਣ ਚੱਕੀ ਕਿੱਥੇ ਤੁਹਾਡੀ? ਉਹ ਚੱਕੀ ਕਿੱਥੇ ਆ ਜਿਹੜੀ ਤੁਸੀਂ ਕਣਕ ਜਿਹੜੀ ਪਹਿਲਾਂ ਪਿੰਡਾਂ 'ਚ ਕਣਕ ਦੇ ਰਹੇ ਸੀ, ਫਿਰ ਉਹ ਪੀਹ ਕੇ ਘਰਾਂ 'ਚ ਤੁਸੀਂ ਕੇਜਰੀਵਾਲ ਤੇ ਮਾਨ ਸਾਹਿਬ ਬੋਰੀ ਚੱਕ ਕੇ, ਭੈਣ ਜੀ ਆਟਾ ਲੈਣਾ ਆਟਾ ਲੈ ਲਓ, ਕਣਕ ਲੈਣੀ ਕਣਕ ਲੈ ਲਓ। ਉਹ ਚੱਕੀ ਬੰਦ ਹੋ ਗਈ ਜਾਂ ਪੱਥਰ ਟੁੱਟ ਗਿਆ ਉਹਦਾ? ਕਿੱਥੇ ਆ ਉਹ ਚੱਕੀ? ਇਹ ਕਿਹਨੂੰ ਫੋਨ ਕਰਨਗੇ? ਇਹਨਾਂ ਦੀ ਤੂੜੀ ਦੇਖ ਲਓ, ਇਹਨਾਂ ਦੇ ਆਟਾ ਵਾਲੇ ਢੋਲ ਦੇਖ ਲਿਓ, ਇਹਨਾਂ ਦੇ ਸੌਦੇ ਦੇਖ ਲਿਓ, ਇਹ ਕਿਹਨੂੰ ਫੋਨ ਕਰਨਗੇ? ਸੋ ਇਹਨਾਂ ਦਾ ਇੱਕੋ ਇੱਕ ਕਨੈਕਸ਼ਨ ਆ, ਉਹ ਪ੍ਰਮਾਤਮਾ ਨਾਲ। ਸੋ ਪ੍ਰਮਾਤਮਾ ਆਪਾਂ ਨੂੰ ਸੇਵਾ ਭੇਜ ਰਿਹਾ। ਤੇ ਇਸ ਹਾਲਾਤ ਵਿੱਚ ਜਿੱਥੇ ਜਿਹੜੇ ਮਿਨਿਸਟਰ ਹੁੰਦੇ ਨੇ ਜਾਂ ਕੋਈ ਹੋਰ ਹੁੰਦੇ ਨੇ ਜਿਹੜੇ ਉਹ ਪਿੱਛੇ ਦੂਰ ਰਹਿ ਕੇ ਚਲੇ ਜਾਂਦੇ ਨੇ ਹਨਾ, ਵੀ ਨਹੀਂ ਨਹੀਂ ਅੱਗੇ ਨਾ ਜਾਓ, ਡਰ ਜਾਓਗੇ, ਕੁਝ ਹੋ ਨਾ ਜਾਵੇ। ਤੇ ਇੱਥੇ ਸਾਨੂੰ ਡਰ ਖੌਫ ਤਾਂ ਹੈ ਨਹੀਂ। ਕਿੱਥੇ ਆ ਸਤਿੰਦਰ ਜੈਨ, ਕਿੱਥੇ ਆ ਕੇਜਰੀਵਾਲ, ਕਿੱਥੇ ਆ ਮਨੀਸ਼ ਸਿਸੋਦੀਆ, ਜਿਹੜਾ ਸਾਮ ਦਾਮ ਦੰਡ ਵੇਦ ਲਾਉਂਦਾ ਸੀ। ਤੇ ਮਹਾਰਾਜ ਸਾਮ ਦਾਮ ਦੰਡ ਵੇਦ ਲਾਓ, ਇਹਨਾਂ ਨੂੰ ਹੜ੍ਹਾਂ ਨੂੰ ਰੋਕਣ ਤੇ ਲਾਓ। ਤੁਸੀਂ ਵੋਟਾਂ ਨੂੰ ਕਹਿੰਦੇ ਹੋ, ਤੁਸੀਂ ਵੋਟਾਂ ਛੱਡੋ। ਤੁਹਾਨੂੰ ਜੇ ਨਾ ਤੁਹਾਡੇ ਸੁਪਨੇ 'ਚ ਵੀ ਤੁਹਾਨੂੰ ਕੋਈ ਵੋਟ ਪਾ ਗਿਆ, ਤੁਸੀਂ ਫਿੱਟੇ ਮੂੰਹ ਕਹਿ ਦਿਓ ਆ ਕੇ ਬਈ ਹਾਲਾਤ ਦੇਖੋ ਘਰਾਂ ਦਾ। ਇਹਨਾਂ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਇਹ ਕਿਹਦੀ ਸਰਕਾਰ ਦੀ ਜ਼ਿੰਮੇਵਾਰੀ ਆ?
ਇਸ ਵੇਲੇ ਜੱਲੋਕੇ ਪਿੰਡ ਦੇ ਵਿੱਚ ਆ, ਜਿੱਥੇ ਸਰਕਾਰ ਦੇ ਪੋਸਟਰ, ਸਰਕਾਰ ਦੇ ਇਸ਼ਤਿਹਾਰ ਤਾਂ ਜ਼ਰੂਰ ਪਹੁੰਚ ਗਏ, ਪਰ ਸਰਕਾਰ ਕਿਤੇ ਨਾ ਕਿਤੇ ਇਹਨਾਂ ਪਿੰਡਾਂ ਦੇ ਵਿੱਚ ਗੈਰ ਹਾਜ਼ਰ ਆ, ਜਿਸ ਦੀ ਤਸਵੀਰ ਜਿਹੜੀ ਆ ਇੱਕ ਤੁਹਾਨੂੰ ਇਸ ਵੇਲੇ ਦਿਖਾ ਦਿੰਦੇ ਆ, ਗਵਾਹੀ ਭਰਦੀ ਇਹ ਤਸਵੀਰ ਆ। ਇੱਧਰ ਤਸਵੀਰਾਂ ਦੇਖ ਸਕਦੇ ਹੋ, ਦੇਖੋ ਸਰਕਾਰ ਦੇ ਪੋਸਟਰ, ਸਰਕਾਰ ਦੇ ਇਸ਼ਤਿਹਾਰ ਤਾਂ ਜ਼ਰੂਰ ਇਹਨਾਂ ਪਿੰਡਾਂ ਦੇ ਵਿੱਚ ਪਹੁੰਚੇ ਨੇ, ਪਰ ਸਰਕਾਰ ਕਿਤੇ ਨਾ ਕਿਤੇ ਗੈਰ ਹਾਜ਼ਰ ਆ। ਉਹਦੀ ਉਹਨਾਂ ਦੀ ਗੈਰ ਹਾਜ਼ਰੀ ਇਹ ਸੰਸਥਾਵਾਂ ਜਿਹੜੀਆਂ ਨੇ ਭਰ ਰਹੀਆਂ ਨੇ, ਪਰ ਜ਼ਿੰਮਾ ਇੱਥੇ ਸਰਕਾਰਾਂ ਦਾ ਬਣਦਾ, ਸਰਕਾਰਾਂ ਦਾ ਜ਼ਿੰਮਾ। ਇਹ ਪੂਰੇ ਪਿੰਡ ਦੀ ਜੇ ਮੈਂ ਗੱਲ ਕਰਾਂ ਤਾਂ ਸਾਢੇ ਸਾਢੇ ਚਾਰ ਫੁੱਟ ਪਾਣੀ ਤਕਰੀਬਨ ਇਹਨਾਂ ਪਿੰਡਾਂ ਦੇ ਵਿੱਚ ਆ। ਪੰਜਾਬੀ ਗਾਇਕ ਬਾਈ ਗੁਰਤਾਜ ਹੋਰੀ ਅੱਜ ਇੱਥੇ ਪਹੁੰਚੇ ਨੇ, ਨਿਰਪੱਖ ਹੈਡ ਪਹੁੰਚੀ ਆ ਤੇ ਬਾਈ ਭਾਗਪੁਰ ਤੋਂ ਗਗਨ ਸਰਪੰਚ ਹੋਰੀ ਸਾਡੇ ਨਾਲ ਨੇ। ਭਾਈ ਸਿਆਸੀ ਗੱਲ ਕਰੀਏ ਤਾਂ ਜਿਹੜਾ ਪਿੰਡਾਂ ਦੇ ਵਿੱਚ ਆਪਾਂ ਫਿਰਦੇ ਆ, ਮਤਲਬ ਤਾਂ ਬੱਤੋਂ ਬੱਤਰ ਹਾਲਾਤ ਨੇ। ਜੇਕਰ ਇਹ ਪਿੰਡ ਚਾਹਣ ਕਿ ਅਸੀਂ ਬਾਹਰ ਤੱਕ ਜਾਣਾ ਹੈ ਤਾਂ ਜਾ ਨਹੀਂ ਸਕਦੇ। ਇੱਥੇ ਸਰਕਾਰ ਦੇ ਪੋਸਟਰ ਤਾਂ ਜ਼ਰੂਰ ਪਹੁੰਚ ਗਏ, ਪਰ ਸਰਕਾਰਾਂ ਨਹੀਂ ਪਹੁੰਚੀਆਂ।
ਬਾਈ ਇੱਕ ਤਾਂ ਨਾ ਜਿਵੇਂ ਤੁਸੀਂ ਗੱਲ ਕੀਤੀ ਆ, ਜੇ ਕੋਈ ਸੱਜਣ ਸੁਣਨ ਲੱਗੇ ਵੀ ਇਸ ਹਾਲਾਤ ਵੀ ਅਸੀਂ ਸਿਆਸੀ ਗੱਲ ਕਰਦੇ ਆ। ਦੇਖੋ ਜਿਵੇਂ ਅਕਸਰ ਕਹਿੰਦੇ ਵੀ ਮੀਰੀ ਪੀਰੀ ਅਸੀਂ ਸਿਧਾਂਤ ਮੰਨਦੇ ਆ, ਸਿਆਸਤ ਸਿਸਟਮ ਨੂੰ ਚਲਾ ਰਹੀ ਹੈ ਤਾਂ ਸਿਆਸਤ ਵਿੱਚ ਆਊਗੀ ਹੀ ਆਊਗੀ, ਪਰ ਸਿਆਸਤ ਸੁਹਿਰਦ ਹੋਣੀ ਚਾਹੀਦੀ ਆ, ਲੋਕ ਪੱਖੀ ਹੋਣੀ ਚਾਹੀਦੀ ਆ।
ਬਿਲਕੁਲ। ਹਾਂ
ਇਸ ਹਾਲਾਤ ਵਿੱਚ ਜੋ ਸਰਕਾਰ ਦੇ ਫਰਜ਼ ਨੇ ਉਹ ਹੋਣੇ ਚਾਹੀਦੇ ਆ।
ਹੂੰ ਹਾਂ
ਜਿਵੇਂ ਤੁਸੀਂ ਗੱਲ ਕੀਤੀ ਆ ਪੋਸਟਰਾਂ ਦੀ, ਵੀ ਪਿੰਡ ਪਿੰਡ ਪੋਸਟਰ ਪਹੁੰਚ ਗਏ।
ਹਾਂ
ਸਰਕਾਰ ਵੀ ਜਿਹੜੇ ਇਹ ਸਰਕਾਰ ਇੱਕ ਸੋਸ਼ਲ ਮੀਡੀਆ ਦੀ ਸਰਕਾਰ ਆ, ਤੇ ਸੋਸ਼ਲ ਮੀਡੀਆ 'ਚ ਪੂਰਾ ਹਰ ਮਤਲਬ ਪ੍ਰਚਾਰ ਕਰ ਰਿਹਾ ਵੀ ਜਿਵੇਂ ਮੰਤਰੀ ਦੇਖੇ ਭੈਣ ਜੀ ਅਸੀਂ ਆ ਗਏ, ਉਹ ਭੈਣ ਜੀ ਕਹਿੰਦੀ ਵੀ ਆ ਤਾਂ ਬਥੇਰੇ ਜਾਂਦੇ, ਕਰ ਕੀ ਰਹੇ ਹੋ, ਫਿਰ ਕੋਈ ਗੱਲ ਨਹੀਂ ਆਈ ਹੈਗੀ ਨਾ।
ਪ੍ਰਚਾਰ ਕਰ ਰਹੀ ਹੈ। ਹਾਂ ਹਾਂ
ਵੀ ਜਿਹੜੀ ਤਾਂ ਆਪਾਂ ਗੱਲ ਕੀਤੀ ਵੀ ਪੋਸਟਰ ਇਹਨਾਂ ਦੇ ਆ ਗਏ, ਪੋਸਟਰ ਇਹਨਾਂ ਦੇ ਸੋਸ਼ਲ ਮੀਡੀਆ ਤੇ ਵੀ ਆ ਗਏ, ਸੋਸ਼ਲ ਮੀਡੀਆ ਤੇ ਹੈਲਪਲਾਈਨ ਨੰਬਰ ਵੀ ਜਾਰੀ ਹੋ ਗਏ, ਸੋਸ਼ਲ ਮੀਡੀਆ ਤੇ ਡਾਟਾ ਵੀ ਜਾਰੀ ਹੋ ਗਿਆ, ਇੰਨਾ ਕਿਊਸਿਕ ਆ ਗਿਆ, ਇੰਨਾ ਕਿਊਸਿਕ ਚਲੇ ਗਿਆ।
ਹਾਂ ਹੂੰ ਹਾਂ ਹਾਂ ਹਾਂ
ਸੋਸ਼ਲ ਮੀਡੀਆ ਤੇ ਜਿਹੜਾ ਰਾਹਤ ਸਮੱਗਰੀ ਆ, ਕੈਂਪ, ਸਭ ਕੁਝ ਜਾਰੀ ਹੋ ਗਿਆ।
ਬਿਲਕੁਲ। ਹਾਂ ਹਾਂ
ਪਰ ਗੱਲ ਕਰਦੇ ਆ ਗਰਾਊਂਡ ਦੀ, ਗਰਾਊਂਡ ਤੇ ਕੀ ਹੈ? ਗਰਾਊਂਡ ਤੇ ਤਬਾਹੀ ਹੈ। ਗਰਾਊਂਡ ਤੇ ਇੱਕ ਪੰਜਾਬ ਸਮੁੰਦਰ ਬਣ ਚੁੱਕਿਆ ਵਾ, ਜਿੱਥੇ ਕੱਲ ਇੱਕ ਵੀਡੀਓ 'ਚ ਗੋਇਲ ਜੀ, ਖੁੱਡੀਆਂ ਜੀ, ਇੱਕ ਈਟੀਓ ਸਾਹਿਬ ਬੈਠੇ ਆ, ਉਹ ਕਰੂਜ਼ ਦੀ ਗੱਲ ਕਰ ਰਹੇ ਸੀ।
ਵੀ ਉਹ ਉਹ ਬੰਦੇ ਨੇ ਵੀ ਜਿਹੜੇ ਇਹੋ ਜਿਹੇ ਮਾਹੌਲ ਜਾ ਕੇ ਜਿੱਥੇ ਸਾਡੇ ਮੂੰਹ 'ਚ ਵਾਹਿਗੁਰੂ ਵਾਹਿਗੁਰੂ ਨਿਕਲਦਾ, ਤੇ ਉਹ ਜਿਨ੍ਹਾਂ ਨੇ ਜਿਹੜੇ ਕੰਸਰਨ ਨਹੀਂ ਹੈਗੇ ਉਹਨਾਂ ਦੇ ਮੂੰਹ 'ਚ ਕਰੂਜ਼ ਆ ਰਿਹਾ, ਉਹਨਾਂ ਨੂੰ ਸੁਪਨੇ ਕਰੂਜ਼ ਦੇ ਆ ਰਹੇ ਨੇ।
ਹੂੰ ਹੂੰ
ਗੱਲ ਜਿਹੜੀ ਆਪਾਂ ਕੀਤੀ ਜਸ ਵੀਰੇ ਵੀ ਗਰਾਊਂਡ ਤੇ ਬਿਲਕੁਲ ਸਰਕਾਰ ਗਰਾਊਂਡ ਤੇ ਆ, ਇੱਕ ਸੌ ਇੱਕ ਪਰਸੈਂਟ ਗਰਾਊਂਡ ਤੇ ਆ, ਪਰ ਉਹ ਸਰਕਾਰ ਸੈਕਟਰ ਦੋ ਦੀ ਕੋਠੀ ਜਿਹਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਵਾਲੀਬਾਲ ਖੇਡਦੇ ਨੇ, ਉਸ ਵਾਲੀਬਾਲ ਦੇ ਗਰਾਊਂਡ 'ਚ ਹੈ।
ਹਾਂ
ਇਸ ਤਬਾਹੀ ਦੇ ਗਰਾਊਂਡ 'ਚ ਸਰਕਾਰ ਨਹੀਂ ਹੈਗੀ। ਸੈਕਟਰ ਦੋ ਦੀ ਕੋਠੀ 'ਚ ਇਸ ਵਕਤ ਵਾਲੀਬਾਲ ਚੱਲਦੀ ਹੋਊਗੀ, ਜੋ ਸੁਣਦੇ ਆ ਵੀ ਸਰਕਾਰ ਉਸ ਵਾਲੀਬਾਲ ਦੇ ਗਰਾਊਂਡ 'ਚ ਆ, ਪਰ ਇਸ ਤਬਾਹੀ ਦੇ ਗਰਾਊਂਡ ਦੇ ਵਿੱਚ ਸਰਕਾਰ ਛੱਡੋ, ਸਰਕਾਰ ਦਾ ਸੱਸਾ ਵੀ ਹੈ ਨਹੀਂ, ਸੱਸਾ ਵੀ ਸਰਕਾਰ ਦਾ ਹੈ ਨਹੀਂ।
ਹਾਂ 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 ਹਾਂ
ਸਾਹਮਣੇ ਗੁਰੂ ਘਰ ਆ ਬਾਈ, ਨਿਰਪੱਖ ਵੀ ਐਡ ਵਾਲੇ ਬਾਈ ਸਾਡਾ ਰੋਮਨ ਬਰਾੜ ਤੇ ਬਾਈ ਗੁਰਦਾਸ ਤੇ ਤੁਸੀਂ ਦੇਖੋ, ਇਹ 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 ਕਿੰਨਾ ਦੇ ਚਾਹੀਦੀ ਡਿਊਟੀਆਂ?
ਬਿਲਕੁਲ। ਹੂੰ
ਇਹ ਡਿਊਟੀ ਚਾਹੀਦੀ ਆ ਸਰਕਾਰ ਦੀਆਂ, ਇਹ ਚਾਹੀਦੀ ਆ N D R D F N D R ਜਿਹੜੇ system ਬਣਾਏ ਹੋਏ ਨੇ ਹਨਾ, ਉਹ ਸੌਰੀ ਐਨ ਡੀ ਐਫ ਜਿਹੜੀ N D F R F ਦੀਆਂ ਟੀਮਾਂ ਉਹਨਾਂ ਨੂੰ ਚਾਹੀਦੀ।
N D R F, ਹੂੰ ਉਹਨਾਂ ਦੀ N D R F, ਹਾਂ ਹਾਂ
ਚਲੋ ਉਹ ਕਿਤੇ ਲੱਗੇ ਹੋਏ ਨੇ, ਉਹ ਕਿੱਥੇ ਲੱਗੇ ਹੋਏ ਨੇ?
ਹੂੰ
ਜਿੱਥੇ ਲੀਡਰਾਂ ਦੀ ਅਪਰੋਚ ਹੈ, ਜਿੱਥੇ ਲੀਡਰਾਂ ਦੇ ਉਹ ਬੰਦੇ ਬੈਠੇ, ਜਿੱਥੇ ਜਿੱਥੇ ਇੱਕ ਮਤਲਬ ਕਿਸੇ ਜਿਹੜਾ ਇਹਨਾਂ ਦਾ ਕੋਈ ਮੇਨ ਬੰਦਾ ਉਹਦਾ ਕਨੈਕਟੀਵਿਟੀ ਮਿਨਿਸਟਰ ਨਾਲ ਜੋ ਹੈਗਾ।
ਬਿਲਕੁਲ।
ਪਰ ਆਹ ਦਿਖਾ ਦਿਓ ਸਾਹਮਣੇ, ਇਹ ਕਿਹਨੂੰ ਫੋਨ ਕਰਨਗੇ?
ਹਾਂ ਬਿਲਕੁਲ।
ਇਹ ਕਿਹਨੂੰ ਫੋਨ ਕਰਨਗੇ? ਇਹਨਾਂ ਦੀ ਤੂੜੀ ਦੇਖ ਲਓ, ਇਹਨਾਂ ਦੇ ਆਟਾ ਵਾਲੇ ਢੋਲ ਦੇਖ ਲਿਓ, ਇਹਨਾਂ ਦੇ ਸੌਦੇ ਦੇਖ ਲਿਓ, ਇਹ ਕਿਹਨੂੰ ਫੋਨ ਕਰਨਗੇ?
ਹੂੰ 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 ਹੂੰ
ਸੋ ਇਹਨਾਂ ਦਾ ਇੱਕੋ ਇੱਕ ਕਨੈਕਸ਼ਨ ਆ, ਉਹ ਪ੍ਰਮਾਤਮਾ ਨਾਲ।
ਬਿਲਕੁਲ
ਉਹ ਪ੍ਰਮਾਤਮਾ ਤੁਹਾਡੇ ਵਰਗੇ ਨਿਰਪੱਖ ਐਡ ਜਿਹੜੇ ਰੋਮਨ ਬਾਈ ਆਪਾਂ ਸਾਰੇ ਸੱਜਣ ਜੁੜੇ ਹੋਏ ਆ, ਆਪਣੇ ਪਿੱਛੇ ਐਨ ਆਰ I ਸੱਜਣ ਜਾਂ ਜਿਹੜੇ ਸੱਜਣ ਸੇਵਾ ਕਰਦੇ ਉਹ ਜੁੜੇ ਹੋਏ ਆ, ਇਹਨਾਂ ਦਾ ਕਨੈਕਸ਼ਨ ਪ੍ਰਮਾਤਮਾ ਨਾਲ ਆ।
ਬਿਲਕੁਲ। ਹੂੰ
ਸੋ ਪ੍ਰਮਾਤਮਾ ਆਪਾਂ ਨੂੰ ਸੇਵਾ ਭੇਜ ਰਿਹਾ।
ਹੂੰ
ਤੇ ਇਸ ਹਾਲਾਤ ਵਿੱਚ ਜਿੱਥੇ ਜਿਹੜੇ ਮਿਨਿਸਟਰ ਹੁੰਦੇ ਨੇ ਜਾਂ ਕੋਈ ਹੋਰ ਹੁੰਦੇ ਨੇ ਜਿਹੜੇ ਉਹ ਪਿੱਛੇ ਦੂਰ ਰਹਿ ਕੇ ਚਲੇ ਜਾਂਦੇ ਨੇ ਹਨਾ, ਵੀ ਨਹੀਂ ਨਹੀਂ ਅੱਗੇ ਨਾ ਜਾਓ, ਡਰ ਜਾਓਗੇ, ਕੁਛ ਹੋ ਨਾ ਜਾਵੇ।
ਹੂੰ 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 ਹਾਂ
ਤੇ ਇੱਥੇ ਸਾਨੂੰ ਡਰ ਖੌਫ ਤਾਂ ਹੈ ਨਹੀਂ, ਅਸੀਂ ਸੇਫਟੀ ਵੀ ਰੱਖੀ ਹੋਈ ਆ।
ਹੂੰ ਹਾਂ ਬਿਲਕੁਲ
ਤਾਂ ਪਰ ਤਾਂ ਐ ਵੀ ਇਹ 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 ਤੂਫਾਨ, ਇਹ ਹਾੜੇ ਛੋਟੇ ਨੇ, ਸਾਡਾ ਗੁਰੂ ਵੱਡਾ ਵਾ, ਸਾਨੂੰ ਰੱਖਣ ਵਾਲਾ ਵੱਡਾ ਵਾ।
ਬਿਲਕੁਲ। ਪਰ ਇੱਕ ਗੱਲ ਹੋਰ ਆ, ਜਿਵੇਂ ਹੁਣ ਇਹਨਾਂ ਲੋਕਾਂ ਨੂੰ ਤਾਂ ਇਹ ਤਾਂ ਲੋਕ ਮਤਲਬ ਹੁਣ ਤੱਕ ਵੱਡੇ ਹੀ ਬੰਨ ਲਾਉਂਦੇ ਆਏ ਹੋਣਗੇ। ਪਿਛਲੇ ਦਿਨਾਂ ਦੇ ਵਿੱਚ ਸੋਨੀਆ ਮਾਨ ਹੋਰੀ ਸਮਝਾ ਰਹੇ ਸੀ ਵੀ ਬੰਨ ਕਿਵੇਂ ਲੱਗਦਾ, ਕਈਆਂ ਰੱਖੋ, ਕਹਿੰਦੇ ਬੋਰੇ ਭਰੋ, ਬੋਰੇ ਭਰ ਕੇ ਤੁਸੀਂ ਬੰਨ ਲਾਉਂਦੇ ਜਾਓ, ਵੀ ਜਿਵੇਂ ਕਿਤੇ ਬੰਨ ਦੇ ਵਿੱਚ ਛੋਟੀਆਂ ਛੋਟੀਆਂ ਮੋਰੀਆਂ ਨਿਕਲੀਆਂ ਹੁੰਦੀਆਂ, ਮੋਰੀਆਂ ਭਰਨੀਆਂ ਹੁੰਦੀਆਂ, ਐਂ ਗੱਟਿਆਂ ਨਾਲ ਬੰਨ ਲੱਗਦੇ ਆ।
ਬਈ ਉਹ ਆ ਨਾ, ਚਲੋ ਜੇ ਸੋਨੀਆ ਜੀ ਉਹ ਐਫਰਟ ਕਰ ਰਹੇ ਨੇ, ਚਲੋ ਅੱਛੀ ਗੱਲ ਆ, ਪਰ ਮੈਂ ਦੱਸਣਾ ਚਾਹੁੰਦਾ ਵੀ ਤੁਹਾਡੇ ਜਿਹੜੇ ਐਫਰਟ ਆ ਨਾ, ਪਰ ਤੁਹਾਡੀ ਜਿਹੜੇ ਤੁਹਾਡਾ ਅਤੀਤ ਨਾਲ ਤੁਹਾਡਾ ਖਹਿੜਾ ਨਹੀਂ ਛੱਡੂ।
ਹਾਂ ਹਾਂ ਹਾਂ
ਤੁਹਾਡੇ ਅਤੀਤ ਸੀਗੀ ਚੁਟਕੀ ਦੋ ਮਿੰਟ ਵਾਲੀ, ਆ ਪੰਜ ਮਿੰਟ ਵਾਲੀ ਸੌਰੀ ਹਨਾ, ਵੀ ਪੰਜ ਮਿੰਟ ਤੁਹਾਡਾ ਅਤੀਤ ਤੁਹਾਡੀ ਪਾਰਟੀ ਦਾ ਉਹ ਆ।
ਬਿਲਕੁਲ। ਮੈਂ ਪੰਜ ਮਿੰਟ। ਹਾਂ ਬਿਲਕੁਲ।
ਤੇ ਅੱਜ ਤੇ ਤੂੰ ਭੈਣੇ ਬਿਲਕੁਲ ਸੇਵਾ ਕਰਦੀ ਹੋਏਗੀ, ਅਸੀਂ ਤੇਰੀ ਸੇਵਾ ਨੂੰ ਨਹੀਂ ਕਹਿੰਦੇ, ਤੂੰ ਕਰਦੀ ਹੋਏਗੀ ਭੈਣੇ, ਪਰ ਤੇਰੀ ਸੇਵਾ ਜਿਹੜੀ ਹੈਗੀ ਆ ਉਹ ਪੰਜ ਮਿੰਟ ਵਾਲੇ ਅਤੀਤ ਨੇ ਤੁਹਾਡੀ ਉਹ ਸੇਵਾ ਦੇ ਵਿੱਚ ਜਿਹੜਾ ਹੈਗਾ ਵਾ ਲੋਕਾਂ ਨੂੰ ਯਕੀਨ ਨਹੀਂ ਆ ਰਿਹਾ ਵੀ ਉਹਨਾਂ ਨੂੰ ਇਹ ਲੱਗਦਾ ਜਿਵੇਂ ਪੰਜ ਮਿੰਟ ਵਾਲੀ ਸੀ ਉਵੇਂ ਇਹ ਭੈਣ ਹੋਣੀ ਆ ਦੂਜੇ ਨੰਬਰ ਤੇ।
ਹਾਂ ਹੂੰ ਬਿਲਕੁਲ।
ਭੈਣੇ ਬੰਨ ਲੱਗਦੇ ਨੇ ਜਿੱਥੇ ਉਹ ਨਾ ਉਹ ਸਾਡਾ ਵੀਰ ਸੇਵਾ ਕਰ ਰਿਹਾ ਸੀ, ਗੁਰਬਾਣੀ ਗਾਇਨ ਕਰ ਰਹੇ ਸੀਗੇ, ਉੱਥੇ ਬੰਨ ਲੱਗਦੇ ਨੇ।
ਹੂੰ ਬਿਲਕੁਲ।
ਬੰਨ ਲਾਉਂਦੇ ਆ ਗੁਰੂ ਰਾਮਦਾਸ ਮਹਾਰਾਜ ਜੀ, ਗੁਰੂ ਅੰਗਦ ਦੇਵ, ਗੁਰੂ ਅਮਰਦਾਸ ਮਹਾਰਾਜ ਦੀ ਧਰਤੀ ਆ, ਉਹ ਬੰਨ ਲਾਉਣਗੇ ਤੇ ਲੱਗ ਰਹੇ ਨੇ ਤੇ ਲੱਗਣਗੇ। ਇਹ ਹਾਲਾਤ ਨੇ, ਇਹ ਜਦ ਇਹ ਗੰਦਾ ਸਿਸਟਮ ਰਹਿਣਗੇ। ਦੇਖੋ ਜਿਵੇਂ ਆਪਾਂ ਗੱਲ ਕਰਦੇ ਆ ਵੀ ਇਹ ਇਹ ਜਦੋਂ ਤੱਕ ਜਿਹੜੇ ਉੱਪਰ ਸਿਸਟਮ, ਚਾਹੇ ਅਫਸਰ ਨੇ, ਚਾਹੇ ਸਰਕਾਰਾਂ ਨੇ, ਚਾਹੇ ਲੀਡਰ ਨੇ, ਕੋਈ ਵੀ ਆ, ਐਨੀਬਡੀ ਆ, ਜਦੋਂ ਤੱਕ ਉਹ ਇਸ ਦਰਦ ਨੂੰ, ਇਸ ਤਰਾਸਦੀ ਨੂੰ ਪਿੰਡੇ ਤੇ ਨਹੀਂ ਹਟਾਉਂਦਾ, ਜਾਂ ਉਸ ਇਸ ਚੀਜ਼ ਨੂੰ ਮੰਨਦਾ ਨਹੀਂ, ਉਦੋਂ ਤੱਕ ਬਾਈ ਜੀ ਉਹ ਇਹਦਾ ਕਦੇ ਵੀ ਹੱਲ ਨਹੀਂ ਕਰ ਸਕਦੇ। ਜਦੋਂ ਜਿਹੜੇ ਅਫਸਰ ਮੁੱਖ ਮੰਤਰੀ ਜਾਂ ਉਹ ਨੇ ਉਹਨਾਂ ਦੇ ਘਰਾਂ 'ਚ ਆਏ ਆਏ ਉਹਨਾਂ ਨੂੰ ਕਹੋ ਵੀ ਇੱਕ ਕੰਮ ਕਰੋ, ਜਿਵੇਂ ਉਹ ਕਹਿੰਦੇ ਆ ਨਾ ਵੀ ਆਪਾਂ ਜੀ ਐਂ ਕਰਦੇ ਆ, ਅਸੀਂ ਆ ਹੁਣ ਜਿਵੇਂ ਕੁਝ ਹੋਰ ਅਲੱਗ-ਅਲੱਗ ਪ੍ਰੋਗਰਾਮ ਚਲਾਉਂਦੇ ਆ, ਐਂ ਸੌਹਾਂ ਚੁਕਾਉਂਦੇ ਆ, ਬਿਲਕੁਲ ਤੁਸੀਂ ਅਸੀਂ ਤੁਹਾਡੇ ਨਾਲ ਆ ਕੇ ਤੁਹਾਡਾ ਕੰਮ ਕਰਾਂਗੇ।
ਹੂੰ ਹੂੰ ਬਿਲਕੁਲ, ਹਾਂ ਬਿਲਕੁਲ ਬਿਲਕੁਲ, ਹੂੰ
ਤੁਸੀਂ ਜਿੰਨਾ ਚਿਰ ਇਹ ਨਾਲ ਰਹਿੰਦੇ ਆ, ਇੱਕ ਇੱਕ ਮਿਨਿਸਟਰ ਇਹੋ ਜਿਹੇ ਘਰਾਂ ਜਾ ਕੇ ਰਹੇ, ਆਪਦੇ ਪਰਿਵਾਰ ਨੂੰ ਲਿਆ ਕੇ ਰੱਖੇ, ਫੇਰ ਤੁਸੀਂ ਕੁਝ ਕਰ ਕਰਨ ਬਾਰੇ ਸੋਚੋਗੇ।
ਹਾਂ ਹਾਂ
ਦੂਜੇ ਨੰਬਰ ਤੇ ਕਿੱਥੇ ਆ ਸਤਿੰਦਰ ਜੈਨ?
ਹੂੰ ਹਾਂ ਮਨੀਸ਼ ਸਿਸੋਦੀਆ, ਹਾਂ
ਸਤਿੰਦਰ ਜੈਨ ਕਿੱਥੇ ਵੀਰੇ? ਕਿੱਥੇ ਆ ਕੇਜਰੀਵਾਲ? ਕਿੱਥੇ ਆ ਮਨੀਸ਼ ਸਿਸੋਦੀਆ, ਜਿਹੜਾ ਸਾਮ ਦਾਮ ਦੰਡ ਵੇਦ ਲਾਉਂਦਾ ਸੀ?
ਹੂੰ
ਤੇ ਮਹਾਰਾਜ ਸਾਮ ਦਾਮ ਦੰਡ ਵੇਦ ਲਾਓ, ਇਹਨਾਂ ਨੂੰ ਹੜ੍ਹਾਂ ਨੂੰ ਰੋਕਣ ਤੇ ਲਾਓ।
ਹੂੰ
ਤੁਸੀਂ ਵੋਟਾਂ ਨੂੰ ਕਹਿੰਦੇ ਹੋ, ਤੁਸੀਂ ਵੋਟਾਂ ਛੱਡੋ।
ਹੂੰ ਹੂੰ
ਤੁਹਾਨੂੰ ਜੇ ਹਨਾ ਤੁਹਾਡੇ ਸੁਪਨੇ 'ਚ ਵੀ ਤੁਹਾਨੂੰ ਕੋਈ ਵੋਟ ਪਾ ਗਿਆ, ਤੁਸੀਂ ਫਿੱਟੇ ਮੂੰਹ ਕਹਿ ਦਿਓ ਆ ਕੇ। ਸਾਮ ਦਾਮ ਦੰਡ ਵੇਦ ਲਾਉਣਾ ਹੈ ਨਾ ਤਾਂ ਇਹਨਾਂ ਲੋਕਾਂ ਦੀ ਜ਼ਿੰਦਗੀ ਦੇ ਕਰ, ਪਰ ਤੁਸੀਂ ਬਹੁਤ ਵੱਡਾ ਧਰੋਹ ਕਮਾਇਆ।
ਹੂੰ ਹਾਂ
ਤੁਹਾਡੀਆਂ ਆਉਣ ਵਾਲੀਆਂ ਨਸਲਾਂ ਜਿਹੜੀਆਂ ਹੈਗੀਆਂ ਨਾ, ਉਹ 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 ਪੰਚੀ ਸਰਪੰਚ ਨਹੀਂ ਖੜ ਸਕਦੀਆਂ ਤੁਹਾਡੇ ਆਉਣ ਵਾਲੇ।
ਹੂੰ
ਤੁਹਾਨੂੰ ਸਰਾਪ ਲੱਗੂ, ਸਰਾਪ ਇਹਨਾਂ ਲੋਕਾਂ ਦਾ।
ਹੂੰ ਹੂੰ ਬਿਲਕੁਲ, ਹੂੰ
ਬਈ ਹਾਲਾਤ ਦੇਖੋ ਘਰਾਂ ਦਾ, ਇਹਨਾਂ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਇਹ ਗੱਲਾਂ ਕਰਦੇ ਨੇ, ਆਪਾਂ ਕਹਿੰਦੇ ਵੀ ਸਿਆਸੀ ਗੱਲ ਨਹੀਂ ਕਰਨੀ, ਹਾਲਾਤ ਹੜ੍ਹਾਂ ਵਾਲੇ ਨੇ।
ਹੂੰ ਬਿਲਕੁਲ,
ਅਸੀਂ ਤਾਂ ਕਰ ਰਹੇ ਹਾਂ ਕਿਉਂਕਿ ਆਪਾਂ ਸਾਰੇ ਆ ਵੀਰ ਪ੍ਰਗਟ ਵੀਰ ਹੋਣੀ ਉਰੇ ਵਿੱਚ ਆਏ ਹੋਏ ਆ ਨਾ, ਵੀ ਆਪਾਂ ਤੁਸੀਂ ਆਪ ਦੇਖ ਦੇਖੋ ਇਹ ਕਿਹਦੀ ਸਰਕਾਰ ਜ਼ਿੰਮੇਵਾਰੀ ਆ ਸਰਕਾਰ ਦੇ ਨਾਲ।
ਹੂੰ ਹੂੰ ਹਾਂ
ਅੱਛਾ ਸਾਰੇ ਆਪਾਂ ਲੱਗੇ ਹੋਏ ਆ, ਜਿਹੜੇ ਬੰਦੇ ਕਰਨਾ ਚਾਹੁੰਦੇ ਆ, ਸਰਕਾਰ ਜਿਹੜੀ ਹੈਲਪਲਾਈਨ ਨੰਬਰ, ਸਰਕਾਰ ਇੱਕ ਨੰਬਰ ਜਾਰੀ ਕਰੇ, ਇਹਨਾਂ ਕੋਲ ਬਾਈ ਵਿਜ਼ਨਲੈਸ ਆ, ਇਹ ਨੰਬਰ ਜਾਰੀ ਕਰੇ ਵੀ ਭਾਈ ਵਲੰਟਰੀ ਅਸੀਂ ਨੰਬਰ ਇੱਕ ਹੈਲਪਲਾਈਨ ਜਾਰੀ ਕਰਦੇ ਆ।
ਹੂੰ ਹੂੰ
ਮੇਰੇ ਖਿਆਲ ਮੰਗ ਰਹੇ ਉਧਰ ਕੋਈ
ਹੂੰ ਜੀ
ਉਹ, ਮਤਲਬ ਇੱਕ ਵਲੰਟਰੀ ਤੁਸੀਂ ਨੰਬਰ ਜਾਰੀ ਕਰ ਦਿਓ, ਜਿਹੜੇ ਵਲੰਟਰੀ ਇਹਨਾਂ ਪਿੰਡਾਂ ਦੇ ਵਿੱਚ ਸੇਵਾ ਕਰਨਾ ਚਾਹੁੰਦੇ ਉਹ ਆ ਜਾਓ, ਹਨਾ, ਉਹ ਕਰੋ ਨੰਬਰ ਜਾਰੀ ਤੁਸੀਂ।
ਹਾਂ ਹੂੰ
ਪਰ ਨਹੀਂ ਬਾਈ, ਇਹ ਕਿਉਂਕਿ ਮਾਨ ਸਾਹਿਬ ਤੋਂ ਉਦੋਂ ਦੀ ਪ੍ਰੈਸ਼ਰ ਜਾ ਕੇ, ਮਾਨ ਸਾਹਿਬ ਪ੍ਰੈਸ਼ਰ ਨਹੀਂ ਬੀਅਰ ਕਰ ਸਕਦੇ, ਇਹ ਪ੍ਰੈਸ਼ਰ ਜਿਹੜੇ ਬੀਅਰ ਕਰਦੇ ਲੋਕ ਲੱਗੇ ਹੋਏ ਨੇ ਪਿੰਡਾਂ ਦੇ ਵਿੱਚ।
ਹੂੰ ਹੂੰ ਮਤਲਬ ਇਹ ਚੀਜ਼ਾਂ ਸਰਕਾਰ ਦੀਆਂ ਚਾਹੀਦੀਆਂ ਸੀ ਜਿਹੜੀਆਂ ਚੀਜ਼ਾਂ ਹੁਣ ਅਸੀਂ ਕਰ ਰਹੇ ਹਾਂ।
ਹੂੰ ਹੂੰ ਆਬਵੀਅਸਲੀ ਬਾਈ, ਆਬਵੀਅਸਲੀ ਦੇਖੋ ਸਰਕਾਰ ਦੀ ਬਾਈ ਪ੍ਰਾਇੋਰਟੀ ਕੀ ਆ?
ਸਰਕਾਰ ਤਾਂ ਹੁਣ ਤੱਕ ਕਿਸ਼ਤੀਆਂ ਨਹੀਂ ਪੂਰੀਆਂ ਕਰ ਸਕੀ। ਹੂੰ
ਅਮਨ ਸ਼ਾਂਤੀ, ਆਪਸੀ ਭਾਈਚਾਰਾ, ਹਨਾ, ਲੋਕਾਂ ਦੀ ਜਾਨ ਮਾਲ ਦੀ ਰੱਖਿਆ, ਹਨਾ, ਲੋਕਾਂ ਨੂੰ ਮੁੱਢਲੀਆਂ ਲੋੜਾਂ, ਮੁੱਢਲੀ ਇਹ ਕਹਿੰਦੇ ਨਾ ਗਰੀਬਾਂ ਲਈ ਅਸੀਂ ਸਕੀਮਾਂ ਲਿਆਉਂਦੇ ਆ, ਅਸੀਂ ਆਟਾ ਲਿਆਉਂਦੇ ਆ, ਅਸੀਂ ਉਹ ਫਿਰ ਕਹਿੰਦੇ ਕਣਕ ਪੀਹ ਕੇ ਆਟਾ ਦਿਆ ਕਰਾਂਗੇ।
ਹੂੰ ਹਾਂ ਹੂੰ ਹਾਂ ਹਾਂ ਹਾਂ
ਮਹਾਰਾਜ ਹੁਣ ਚੱਕੀ ਕਿੱਥੇ ਤੁਹਾਡੀ? ਉਹ ਚੱਕੀ ਕਿੱਥੇ ਆ ਜਿਹੜੀ ਤੁਸੀਂ ਕਣਕ ਜਿਹੜੀ ਪਹਿਲਾਂ ਪਿੰਡਾਂ 'ਚ ਕਣਕ ਦੇ ਰਹੇ ਸੀ, ਫਿਰ ਉਹ ਪੀਹ ਕੇ ਘਰਾਂ 'ਚ ਤੁਸੀਂ ਕੇਜਰੀਵਾਲ ਤੇ ਮਾਨ ਸਾਹਿਬ ਬੋਰੀ ਚੱਕ ਕੇ, ਭੈਣ ਜੀ ਆਟਾ ਲੈਣਾ ਆਟਾ ਲੈ ਲਓ, ਚੱਕੀ ਕਣਕ ਲੈਣੀ ਕਣਕ ਲੈ ਲਓ, ਉਹ ਚੱਕੀ ਬੰਦ ਹੋ ਗਈ ਜਾਂ ਪੱਥਰ ਟੁੱਟ ਗਿਆ ਉਹਦਾ?
ਹੂੰ ਬਿਲਕੁਲ, ਹਾਂ ਹੂੰ ਹੂੰ ਹਾਂ ਬਿਲਕੁਲ,
ਕਿੱਥੇ ਆ ਉਹ ਚੱਕੀ? ਤੁਹਾਨੂੰ ਸ਼ਰਮ ਚਾਹੀਦੀ ਹੈ, ਸ਼ਰਮ। ਤੁਸੀਂ ਇਹਨਾਂ ਨੂੰ ਤੁਹਾਡੀਆਂ ਉਹ ਚੱਕੀਆਂ ਜਿਹੜੀਆਂ ਹੈਗੀਆਂ ਨਾ, ਤੁਹਾਨੂੰ ਰੱਬ, ਤੁਸੀਂ ਰੱਬ ਦੀ ਚੱਕੀ 'ਚ ਪੀਸੋਗੇ ਜਿਹੜੇ ਤੁਸੀਂ ਲੋਕਾਂ ਦੇ ਤੁਸੀਂ ਅਰਮਾਨ ਪੀਸੇ ਨੇ, ਤੁਸੀਂ ਉਸ ਰੱਬ ਦੀ ਚੱਕੀ ਤੇ।
ਹੂੰ ਹੂੰ ਬਿਲਕੁਲ, ਹੂੰ
ਉਹਨਾਂ ਨਾਲੇ ਮਾਨ ਸਾਹਿਬ ਕਹਿੰਦੇ ਹੁੰਦੇ ਆ ਵੀ ਉਹ ਬਹੁਤ ਬਰੀਕ ਪੀਂਦੀ ਆ, ਬਿਲਕੁਲ ਪੀਊਗੀ ਮਾਨ ਸਾਹਿਬ, ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਵੱਢਾਂਗੇ।
ਹੂੰ ਬਿਲ ਬਿਲਕੁਲ, ਹਾਂ ਬਿਲਕੁਲ, ਹੂੰ ਹੂੰ
ਜਿਹੜਾ ਜਿਹੜਾ ਤੁਸੀਂ ਬੀਜਿਆ ਨਾ ਤੁਹਾਨੂੰ ਵੱਢਣਾ ਪੈਣਾ ਵਾ, ਤੇ ਵੱਢ ਕੇ ਫਿਰ ਮਹਾਰਾਜ ਤੁਹਾਨੂੰ ਉਹ ਹੰਢਾਉਣਾ ਵੀ ਪੈਣਾ ਵਾ।
ਹੂੰ ਹੂੰ
ਇਹੋ ਜਿਹਾ ਹੰਢਾਉਂਗੇ, ਇਹੋ ਜਿਹਾ ਹੰਢਾਉਂਗੇ, ਮੁੜ ਕੇ ਨਾ ਤੁਸੀਂ ਪੰਜਾਬ ਦਾ ਕਹੋਗੇ ਵੀ ਇੱਕ ਵਾਰੀ ਪੰਜਾਬ ਵਾਲੇ ਸਾਨੂੰ ਐ ਜੱਫੀ ਪਾ ਲੈਣਾ ਨਾ, ਤੇ ਬਿਲਕੁਲ ਨਹੀਂ ਪਾਉਣਾ।
ਹੂੰ
ਇੱਕ ਮੈਂ ਦੂਜੇ ਨੰਬਰ ਤੇ ਜਿਹੜੇ ਉਹ ਕਹਿੰਦੇ ਸੀਗੇ ਫਤਿਹ ਰੈਲੀਆਂ ਕੀਤੀਆਂ ਜਿਨ੍ਹਾਂ ਨੇ, ਲੈਂਡ ਪੂਲਿੰਗ ਤੇ ਲੜਾਈ ਬਾਈ ਕੀ ਲੜੀਆਂ ਗ੍ਰਾਮ ਸਭਾਵਾਂ ਨੇ, ਤੁਹਾਡੇ ਵਰਗੇ ਸੁਹਿਰਦ ਪੱਤਰਕਾਰਾਂ ਨੇ, ਹਾਈ ਕੋਰਟ ਨੇ, ਪੰਚਾਇਤਾਂ ਨੇ, ਤੇ ਜਿਹੜੀ ਸਿਆਸੀ ਪਾਰਟੀ, ਚਲੋ ਸਿਆਸੀ ਪਾਰਟੀ ਨੇ ਵੀ ਅੱਛਾ ਕੰਮ ਕੀਤਾ, ਪਰ ਜਿਹੜੇ ਕਾਲੇ ਕਾਨੂੰਨ ਲੈ ਕੇ ਆਏ ਉਹ ਫਤਿਹ ਰੈਲੀ ਕਰਦੇ ਚੰਗੇ ਲੱਗਦੇ ਨੇ ਬਾਈ?
ਹਾਂ ਹੂੰ ਹੂੰ ਬਿਲਕੁਲ, ਹੂੰ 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 ਹੂੰ
ਜਿਹੜੇ ਕਾਲੇ ਕਾਨੂੰਨ ਲੈ ਕੇ ਆਏ।
ਬਿਲਕੁਲ।
ਤੇ ਅੱਜ ਤੁਸੀਂ ਫਤਿਹ ਰੈਲੀ ਤੁਹਾਡੀ ਕਿੱਥੇ ਹੈ ਜੀ?
ਹਾਂ।
ਅੱਛਾ, ਅੱਜ ਇੱਕ ਹੋਰ ਖਬਰ ਆਈ, ਕਹਿੰਦੇ ਜੀ ਹੜ੍ਹਾਂ ਨੂੰ ਦੇਖ ਕੇ ਖੇਡਾਂ ਪੰਜਾਬ ਦੀਆਂ ਮੁਅੱਤਲ ਕਰਤੀਆਂ।
ਹੂੰ। ਹੂੰ।
ਇਹ ਖਬਰ ਹੈ?
ਮੁਅੱਤਲ ਕਰ।
ਇਹ ਖਬਰ ਹੈ?
ਹੂੰ।
ਹੈਂ, ਸ਼ਰਮ ਕਰੋ, ਇਹ ਤੁਸੀਂ ਖਬਰ ਦੇ ਰਹੇ ਹੋ ਇਹ ਹੈ ਵੀ।
ਹੂੰ। ਹੂੰ।
ਇਸ ਕਰਕੇ ਬਾਈ ਸੱਚੀ ਮੈਂ ਕਹਿੰਦਾ ਵੀ ਕੈਮਰਾ ਚੱਲਦਾ ਹੁੰਦਾ ਨਾ, ਵੀ ਲੋਕਾਂ ਦੀਆਂ ਦਰਸੀਸਾਂ ਨਾ, ਮੂੰਹ ਵਾਲੀ ਤਾਂ ਪਤਾ ਨਹੀਂ, ਪਰ ਢਿੱਡ ਵਾਲੀਆਂ ਇੰਨੀਆਂ ਗੰਦੀਆਂ ਲੱਗਣਗੀਆਂ ਨਾ ਇਹਨਾਂ ਨੂੰ, ਉਹਨੂੰ ਪਤਾ ਲੱਗੂ।
ਹੂੰ। ਬਿਲਕੁਲ। ਹਾਂ।
ਤੁਸੀਂ ਕੈਮਰਾ ਆਪਾਂ ਦੇਖੀਏ ਬਾਈ ਕੀ ਹਾਲਾਤ ਆ, ਕਿਸ਼ਤੀਆਂ ਨਹੀਂ ਚੱਲਦੀਆਂ ਇੱਥੇ ਬਾਈ, ਇੱਥੇ ਕਿਸ਼ਤੀਆਂ ਨਹੀਂ ਚੱਲਦੀਆਂ।
ਬਿਲਕੁਲ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਸੋ ਫਤਿਹ ਰੈਲੀ ਵਾਲੇ ਜਿਹੜੇ ਕਹਿੰਦੇ ਸੀਗੇ ਅਸੀਂ ਸਿੱਖਾਂ ਨੂੰ ਈਸਾਈ, ਈਸਾਈ ਨੂੰ ਸਿੱਖਾਂ 'ਚ ਕਨਵਰਟ, ਅਸੀਂ ਉਹ ਕੰਮ ਕਰਾਂਗੇ, ਮਹਾਰਾਜ ਇੱਥੇ ਕੰਮ ਕਰੋ।
ਹਾਂ। ਹੂੰ।
ਉਹ ਤਾਂ ਕੰਮ ਸਿੱਖ ਸੰਸਥਾ ਆ, ਨਿਰਪੱਖ ਖੇਡ ਵਰਗੇ ਸਾਡੇ ਵੀਰ ਤੁਸੀਂ, ਜਾਂ ਚਾਹੇ ਨੋ ਡਾਊਟ ਸਾਡੇ ਦਸਤਾਰ ਹੈਗੀ ਆ, ਅਸੀਂ ਚਾਹੇ ਰੋਮ ਕਟਾਉਂਦੇ ਆ, ਪਰ ਅਸੀਂ ਨਿਤਨੇਮੀ ਆ।
ਹੂੰ। ਹੂੰ। ਹੂੰ।
ਸਾਨੂੰ ਕਿਸੇ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਗੀ ਵੀ ਅਸੀਂ ਕੀ ਚੀਜ਼ਾਂ, ਅਸੀਂ ਪਰਮਾਤਮਾ ਨੂੰ ਆਪਾਂ ਮੰਨਣ ਵਾਲੇ ਬੰਦੇ ਆ, ਤਾਂ ਹੀ ਰੱਬ ਨੇ ਸਾਨੂੰ ਇਸ ਦੇ ਵਿੱਚ ਡਿਊਟੀ ਲਾ ਕੇ ਭੇਜੀ ਆ।
ਹੂੰ। ਬਿਲਕੁਲ। ਹਾਂ।
ਤੇ ਜਿਹੜੇ ਫਤਿਹ ਰੈਲੀ ਦੇ ਸਟੇਜ ਵਾਲੇ ਨੇ, ਉਹ ਬਾਈ ਜੀ ਦਿੱਲੀ ਬੈਠੇ ਨੇ, ਹਾਂ, ਉਹ ਚਿਕਨ ਵਧੀਆ ਕਬਾਬ, ਸ਼ਮੀ ਕਬਾਬ ਖਾਂਦੇ ਹੋਣਗੇ ਜੀ, ਉਹਨਾਂ ਨੂੰ ਕੀ ਲੋੜ ਇੱਥੇ ਬਈ ਬਿਸਕੁਟ ਆ ਰਸ ਖਾ ਖਾ ਕੇ ਗੁਜ਼ਾਰਾ ਕਰਨ ਲੱਗੇ ਹੋਏ ਨੇ, ਹਨਾ ਬਾਈ।
ਹਾਂ। ਹਾਂ। ਬਿਲਕੁਲ। ਹਾਂ।
ਇਹ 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 ਹਾਲਾਤ ਇਹਨਾਂ ਨੂੰ ਪਿੰਡੇ ਤੇ ਹੰਢਾਉਣਾ ਪੈਣਾ, ਜਿਹੜੇ ਪਿੰਡੇ ਤੇ ਹੰਢਾਓਗੇ ਉਹ ਫਿਰ ਮਦਦ ਕਰੂਗਾ ਅੱਗੇ।
ਬਿਲਕੁਲ। ਤਾਂ ਇਹ ਹਾਲਾਤ ਨੇ ਇਹਨਾਂ ਪਿੰਡਾਂ ਦੇ, ਹਾਲਾਤ ਜਿਹੜੇ ਆ ਉਹ ਬਦ ਤੋਂ ਬੱਤਰ ਹੋਏ ਪਏ ਨੇ।